ਅਵੇ ਕਤਰਮਤੇ ਕਾਂੜਾ ਮਹੱਲਾ ਪੰਜਵਾ ਹੀਏ ਕੋ ਪ੍ਰੀਤਮ ਬਿਸਰ ਨਾ ਜਾਏ ਤਨ ਮਨ ਗਲਤ ਭਏ ਤਿਹ ਸੰਗੇ ਮੋਹਣੀ 모ਹ ਰਹੀ ਮੋਰੀ ਮਾਏ ਰਹਾਉ ਜੈ ਜੈ ਪੈ ਕਹਉ ਬਿਰਥਾ ਹਉ ਆਪਣੀ ਤੇਉ ਤੇਉ ਗਹੇ ਰਹੇ ਅਟਕਾਏ ਅਨਕ ਭਾਂਤ ਕੀ ਏਕੈ ਜਾਲੀ ਤਾਂ ਕੀ ਗੰਠ ਨਹੀਂ ਛੋਰਾਏ ਫਿਰਤ ਫਿਰਤ ਨਾਨਕ ਦਾਸ ਆਇਓ ਸੰਤਨ ਹੀ ਸਰਨਾਇ ਕਾਟੇ ਅਗਿਆਨ ਭਰਮ ਮੋਹ ਮਾਇਆ ਲੀਓ ਕੰਠ ਲਗਾਏ ਕਾਂੜਾ ਮਹੱਲਾ ਪੰਜਵਾਂ ਆਨੰਦ ਰੰਗ ਬਨੋਦ ਹਮਾਰੈ ਨਾਮੋ ਗਾਵਣ ਨਾਮ ਤੇ ਆਵਣ ਨਾਮ ਹਮਾਰੇ ਪ੍ਰਾਨ ਆਧਾਰੈ ਰਹਾਉ ਨਾਮੋ ਗਿਆਨ ਨਾਮ ਇਸ ਲਾਨਾ ਹਰ ਨਾਮ ਹਮਾਰੇ ਕਾਰਜ ਸਵਾਰੈ ਹਰ ਨਾਮੋ ਸੋ ਬਾ ਨਾਮ ਬੜਾਈ ਭਉਜਲ ਬਖਮ ਨਾਮ ਹਰ ਤਾਰੈ ਅਗਮ ਪਦਾਰਥ ਲਾਲ ਅਮੋਲਾ ਭਇਉ ਪ੍ਰਾਪਤ ਗੁਰ ਚਰਨਾਰੈ ਕਹੋ ਨਾਨਕ ਪ੍ਰਭ ਭਏ ਕਿਰਪਾਲਾ ਮਗਨ ਭਏ ਹੀ ਅਰੇ ਦਰਸਾਰੈ ਕਾਨੜਾ ਮੋਹੱਲਾ ਪੰਜਵਾਂ ਸਾਜਨ ਮੀਤ ਸੁਆਮੀ 네ਰੋ ਵੇਖਤ ਸੁਨਤ ਸਭਨ ਕਹਿ ਸੰਗੇ ਥੋਰੈ ਕਾਜ ਬੁਰੋ ਕਹਿ ਫੇਰੂ ਰਹਾਉ ਨਾਮ ਬਿਨਾ ਜੇ ਤੂ ਲਪਟਾਇਉ ਕਛੂ ਨਹੀਂ 나ਹੀ ਕਛ ਤੇਰੋ ਆਗੇ ਦ੍ਰਿਸ਼ਟਿ ਆਵਤ ਸਭ ਪ੍ਰਗਟ ਹੀਹਾ ਮੋਹਿਉ ਭਰਮ ਅੰਧੇਰੋ ਫਟਕਿਓ ਸੁਤ ਬਨਤਾ ਸੰਗ ਮਾਇਆ ਦੇਵ ਨਹਾਰ ਦਾ ਤਾਰ ਬਸੇਰੋ ਕਹੋ ਨਾਨਕ ਏਕੈ ਪਾਰੂ ਸੋਹ ਵੰਦਨ ਕਾਟਨ ਹਾਰ ਗੁਰ ਮੇਰੋ ਕਨੜਾ ਮਹੱਲਾ ਪੰਜਵਾ ਵਿਖੇ ਦਲ ਸੰਤਨ ਤੁਮ ਰਹਿ ਗਾਹਿਓ ਤੁਮਰੀ ਟੇਕ ਪਰੋ ਸਾ ठाakur ਸਰਨ ਤੁਮਾਰੀ ਆਇਓ ਰਹਾਉ ਜਨਮ ਜਨਮ ਕੇ ਮਹਾ ਪਰਾਛਤ ਦਰਸ਼ਨ ਭੇਟ ਮਟਾਹਿਓ ਭਇਓ ਪ੍ਰਗਾਸ ਅਨੰਦ ਉਜਿਆਰਾ ਸਹਜ ਸਮਾਦ ਸਮਾਹਿਓ ਕੌਣ ਕਹੈ ਤੁਮ ਤੇ ਕਛ ਨਾਹੀ ਤੁਮ ਸਮਰੱਥ ਕਥਾਇਓ ਕਿਰਪਾ ਨਿਧਾਨ ਰੰਗ ਰੂਪ ਰਸ ਨਾਮ ਨਾਨਕ ਲੈ ਲਾਇਓ ਕਨੜਾ ਮੁਹੱਲਾ ਪੰਜਵਾਂ ਬੂੜਤ ਪ੍ਰਾਣੀ ਹਰ ਜਪ ਧੀਰੈ ਬਿਨਸੈ ਮੋਹ ਭਰਮ ਦੁਖ ਪੀਰੈ ਰਹਾਉ ਸਿਮਰੋ ਦਿਨ ਰੈਨ ਗੁਰ ਕੇ ਚਰਨਾ ਜਤ ਕਤ ਪੀਖਉ ਤੁਮਰੀ ਸਰਨਾ ਸੰਤ ਪ੍ਰਸਾਦ ਹਰ ਕੇ ਗੁਣ ਗਾਇਆ ਗੁਰਪ੍ਰੇਤਤ ਨਾਨਕ ਸੁਖ ਪਾਇਆ ਕਾਨੜਾ ਮਹੱਲਾ ਪੰਜਵਾ ਸਿਮਰਤ ਨਾਮ ਮਨਹਿ ਸੁਖ ਪਾਈਐ ਸਾਧ ਜਨਾਂ ਮਿਲ ਹਰ ਜਸ ਗਾਈਐ ਰਹਾਉ ਕਰ ਕਿਰਪਾ ਪ੍ਰਭ ਨਿਦੈ ਬਸੇਰੋ ਚਰਨ ਸੰਤਨ ਕੈ ਮਾਥਾ ਮੇਰੋ ਪਾਰ ਬ੍ਰਹਮ ਕਉ ਸਿਮਰਹੁ ਮਨਾ ਗੁਰਮੁਖ ਨਾਨਕ ਹਰ ਜਸ ਸੁਨਾ ਕਾਨੜਾ ਮਹੱਲਾ ਪੰਜਵਾ ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ ਰਸਨਾ ਹਰ ਹਰ ਭੋਜਨ ਤ੍ਰਿਪਤਾਨੀ ਅੱਖਿਨ ਕੋ ਸੰਤੋਖ ਪ੍ਰਭ ਦਰਸ਼ਨ ਰਹਾਵ ਕਰਨਨ ਪੂਰ ਰਹਿਓ ਜਸ ਪ੍ਰੀਤਮ ਕਲ ਮਲ ਦੂਖ ਸਗਲ ਮਲ ਹਰਸਨ ਪਾਵਨ ਧਾਮਨ ਸੁਆਮੀ ਸੁਖ ਪੰਥਾ ਅੰਗ ਸੰਗ ਕਾਇਆ ਸੰਤ ਸਰਸਨ ਸਰਨ ਗਹੀ ਪੂਰਨ ਅਬਨਾਸੀ ਤਨ ਉਪਾਵ ਥਕਤ ਨਹੀਂ ਕਰਸਨ ਕਰ ਗਹਿ ਲੀਏ ਨਾਨਕ ਜਨ ਆਪਣੇ ਅੰਧ ਘੋਰ ਸਾਗਰ ਨਹੀਂ ਮਰਸਨ ਤਨ ਰਾਮ ਹੱਲਾ ਪੰਜਵਾ ਕੋਹਕਤ ਕਪਟ ਖਪਟ ਖਲ ਗਰਜਤ ਮਰਜਤ ਮੀਚ ਅਨਕਬਰੀਆ ਰਹਾਉ ਅਹਉ ਮਤ ਅਨਰਤ ਕਮਿਤ ਹਿਤ ਪ੍ਰੀਤਮ ਪੇਖਤ ਭ੍ਰਮਤ ਲਖ ਗਰੀਆ ਅਨਿਤ ਵਿਵਹਾਰ ਅਚਾਰ ਬਿਦਹੀਨਤ ਮਾਮ ਮਦ ਮਾਤ ਕੋਪ ਜਰੀਆ ਕਰਨ ਕਿਰਪਾਲ ਗੋਪਾਲ ਦੀਨ ਬੰਦ ਨਾਨਕ ਉਧਰ ਸਰਨ ਪਰਿਆ ਕਾਨੜਾ ਮਹੱਲਾ ਪੰਜਵਾ ਜੀ ਪ੍ਰਾਨ ਮਾਨ ਦਾਤਾ ਹਰ ਬਿਸਰਤੇ ਹੀ ਹਾਨ ਰਹਾਉ ਗੋਬਿੰਦ ਤਿਆਗ ਆਨ ਲਾਗ ਹੈ ਅਮਰਤੋ ਢਾਰ ਭੂਮ ਪਾਗ ਹੈ ਵਿਖੇ ਰਸਿਓ ਅਸਕਤ ਮੂੜੇ ਕਾਹੇ ਸੁਖ ਮਾਨ ਆਮ ਕ੍ਰੋਧ ਲੋਭ ਬਿਆਪਿਓ ਜਨਮ ਹੀ ਕੀ ਖਾਨ ਪਤਤ ਪਾਵਨ ਸਰਨੇ ਆਇਓ ਉਧਰ ਨਾਨਕ ਜਾਨ ਕਨੜਾ ਮਹੱਲਾ ਪੰਜਵਾ ਅਵ ਲੋਕੋਂ RAM ਕੋ ਮੁਖਾਰ ਬਿੰਦ ਖੋਜਤ ਖੋਜਤ ਰਤਨ ਪਾਇਓ ਵਿਸਰੀ ਸਭ ਚੇਂਦ ਰਹਾਉ ਚਨ ਕਮਲ ਹਿਰਦੈ ਧਾਰ ਪੁੱਤਰ ਆ ਦੁਖ ਮੰਦ ਰਾਜ ਧਨ ਪਰਿਵਾਰ ਮੇਰਾ ਸਰਬ ਸੋ ਗੋਬਿੰਦ ਸਾਧ ਸੰਗਮ ਲਾਭ ਪਾਇਓ ਨਾਨਕ ਫਿਰ ਨਾਮ ਅਰੰਦ ਕਾਨੜਾ ਮਹੱਲਾ ਪੰਜਵਾ ਘਰ ਪੰਜਵਾ ਇਕ ਓੰਕਾਰ ਸਤਗੁਰ ਪ੍ਰਸਾਦ ਪ੍ਰਭ ਪੂਜੋ ਨਾਮ ਅਰਾਦ ਗੁਰ ਸਤਗੁਰ ਚਰਨੀ ਲਾਗ ਹਰ ਪਾਵੋ ਮਨ ਆਗਾਦ ਜਗ ਜੀਤੋ ਹੋ ਹੋ ਗੁਰ ਕਿਰਪਾਦ ਰਹਾਉ ਅਨਕ ਪੂਜਾ ਮੈਂ ਬਹੁ ਵਿਦ ਖੋਜੀ ਸਾ ਪੂਜਾ ਜੇ ਹਰ ਪਵਾਸ ਮਾਟੀ ਕੀ ਇਹ ਪੁੱਤਰੀ ਜੋਰੀ ਕਿਆ ਇਹ ਕਰਮ ਕਮਾਸ ਪ੍ਰਭ ਬਾਹ ਪਕਰ ਜਿਸ ਮਾਰਗ ਪਾਵੂ ਸੂਤ ਉਦਜੰਤ ਮਲਾਸ ਅਵਰ ਊਟ ਮੈਂ ਕੋਏ ਨਾ ਸੂਜੈ ਇਕ ਹਰ ਕੀ ਊਟ ਮੈਂ ਆਸ ਕਿਆ ਦੀਨ ਕਰੇ ਅਰਦਾਸ ਜੋ ਸਭ ਘਟ ਪ੍ਰਭੂ ਨਿਵਾਸ ਪ੍ਰਭ ਚਰਨਨ ਕੀ ਮਨ ਪਿਆਸ ਜਨ ਨਾਨਕ ਦਾਸ ਕਹੀਅਤ ਹੈ ਤੁਮਰਾ ਹਉ ਬਲ ਬਲ ਸਦ ਬਲ ਜਾਸ ਕਨੜਾ ਮਹੱਲਾ ਪੰਜਵਾ ਘਰ ਚੀਵਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਜਗਤ ਉਧਾਰਨ ਨਾਮੁ ਪ੍ਰਿਆਇ ਤੇਰਾ ਨਵ ਨਿਦ ਨਾਮ ਨਿਧਾਨ ਹਰ ਕੀਰੈ ਹਰ ਰੰਗ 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 ਅਨੂਪੇ ਰੈ ਕਾਹੇ ਰੇ ਮਨ 모ਹੀ ਮਗਨੇ ਰੈ ਨੈਨ ਉਹ ਦੇਖ ਸਾਧ ਦਰਸੇਰੈ ਸੋ ਪਾਵੈ ਜਿਸ ਲਖਤ ਲਲੇਰੈ ਰਹਾਉ ਸੇਵਉ ਸਾਧ ਸੰਤ ਚਰਨੇਰੈ ਬਾਂਛਉ ਧੂਰ ਪਵਿੱਤਰ ਕਰੇਰੈ ਅਠ ਸੱਠ ਮੱਝਨ ਮੈਲ ਕਟੇਰੈ ਸਾਸ ਸਾਸ ਧਿਆਉ ਮੁਖ ਨਹੀਂ ਮੋਹੈ ਕਿਸ ਸੰਗ ਨ ਚਾਲੈ ਲਾਖ ਕਰੂਰੈ ਪ੍ਰਭ ਜੀ ਕੋ ਨਾਮ ਅੰਤ ਪੁਕਰੋਰੈ ਮਨ ਸਾ ਮਾਨ ਏਕ ਨਿਰੰਕ ਕੇਰੈ ਸੰਗਲਤਿ ਆਗੂ ਭਾਉ ਦੂਜੇ ਰਹਿ ਕਮਨ ਕਹਾ ਹਉ ਗੁਨ ਪ੍ਰਇ ਤੇਰੇ ਬਨ ਨ ਸਾਕਉ ਏਕ ਟੁਲੇ ਰਹਿ ਦਰਸ਼ਨ ਪਿਆਸ ਬਹੁਤ ਮਨ ਮੇਰੇ ਮਿਲ ਨਾਨਕ ਦੇਵ ਜਗਤ ਗੁਰ ਕੇ ਰਹਿ ਕਨਲਾ ਮਹੱਲਾ ਪੰਜਵਾਂ ਐਸੀ ਕੌਲ ਵਿਦੇ ਦਰਸ਼ਨ ਪਰਸਨਾ ਰਹਾਉ ਆਸ ਪਿਆਸ ਸਫਲ ਮੂਰਤ ਮੰਗਹੀ ਉਹ ਤਰਸਨਾ ਦੀਨ ਲੀਨ ਪਿਆਸ ਮੀਨ ਸੰਤ ਨਾ ਹਰ ਸੰਤ ਨਾ ਹਰ ਸੰਤ ਨਾ ਕੀ ਰੇਨ ਈਓ ਅਰਪ ਦੇਨ ਪ੍ਰਭ ਭਏ ਹੈ ਕਿਰਪੇਨ ਮਾਨ ਮੋਹ ਤਿਆਗ ਛੋੜਿਓ ਤਉ ਨਾਨਕ ਹਰ ਜੀਓ ਭੇਟਨਾ ਕਾਂੜਾ ਮਹੱਲਾ ਪੰਜਵਾ ਰੰਗਾ ਰੰਗ ਰੰਗਣ ਕੇ ਰੰਗਾ ਕੀਤ ਹਸਤ ਪੂਰਨ ਸਭ ਸੰਗਾ ਰਹਾਉ ਵਰਤ ਨੇਮ ਤੀਰਥ ਸਹਿਤ ਗੰਗਾ ਜਲ ਹੇਵਤ ਭੂਖ ਅਰਨੰਗਾ ਪੂਜਾ ਚਾਰ ਕਰਤ ਮੇ ਲੰਗਾ ਚੱਕਰ ਕਰਮ ਤਿਲਕ ਖਾਟੰਗਾ ਦਰਸ਼ਨ ਭੇਟੇ ਬਿਨ ਸਤ ਸੰਗਾ ਹਟ ਨਗ ਰਹਿ ਅਤ ਰਹਿਤ ਬਟੰਗਾ ਹਉ ਰੋਗ ਬਿਆਪੈ ਚੁੱਕੈ ਨਾ ਭੰਗਾ ਕਾਮ ਕ੍ਰੋਧ ਅਤ ਤ੍ਰਿਸ਼ਨ ਜਰੰਗਾ ਸੋ ਮੁਕਤ ਨਾਨਕ ਜਿਸ ਸਤ ਗੁਰ ਚੰਗਾ ਕਨੜਾ ਮਹੱਲਾ ਪੰਜਵਾਂ ਘਰ ਸਤਵਾਂ ਏਕ ਓੰਕਾਰ ਸਤਗੁਰ ਪ੍ਰਸਾਦ ਤਿਖ ਬੂਝ ਗਈ ਗਈ ਮਿਲ ਸਾਧ ਜਨਾ ਪੰਜ ਭਾਗੇ ਚੋਰ ਸਹਜੇ ਸੁਖੈ ਨੂੰ ਹਰੇ ਗੁਣ ਗਾਵਤੀ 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 ਦਰਸ ਪਿਆਰ ਰਹਾਉ ਜੈਸੀ ਕਰੀ ਪ੍ਰਭ ਮੋਹ ਸਿਓ ਮੋਹ ਸਿਓ ਐਸੀ ਹਾਂ ਕੈਸੇ ਕਰੂੰ ਇਹ ਤੇ ਤੁਹਾਰੇ ਬਲ ਬਲੇ ਬਲ ਬਲੇ ਬਲ ਗਈ ਪਹਿਲੇ ਪੈ ਸੰਤ ਪਾਏ ਧਿਆਏ ਧਿਆਏ ਪ੍ਰੀਤ ਲਾਏ ਪ੍ਰਭ ਥਾਨ ਤੇਰੋ ਕਹਿਰੋ ਜਿਤ ਜਨ ਤਨ ਕਰ ਵਿਚਾਰ ਅਨਕ ਦਾਸ ਕੀਰਤ ਕਰਹਿ ਤੁਹਾਰੀ ਸੋਈ ਮਿਲਿਓ ਜੋ ਭਾਵ ਤੋ ਜਨ ਨਾਨਕ ਠਾਕੁਰ ਰਹਿਓ ਸਮਾਏ ਏਕ ਤੂੰ ਹੀ ਤੂੰ ਹੀ ਤੂੰ ਹੀ ਕੈਨੇਡਾ ਮਹੱਲਾ ਪੰਜਵਾਂ ਘਰ ਅੱਠਵਾਂ ਇੱਕ ਓੰਕਾਰ